ਅਰਜਨਾ, ਆ ਮੁੰਡੇ ਦੀ ਹੋ ਗਿਆ ਮਹੂਰਤ। ਆ ਵੇਖ ਲਓ ਮੁੰਡਾ, ਕਿੱਦਾਂ ਦਾ ਫੀਲ ਹੋਣ ਡਿਆ?
ਬਹੁਤ ਵਧੀਆ।
ਮਜ਼ੇ ਆ ਗਏ ਵੀਰ ਹੁਣਾਂ ਨੂੰ ਪਕਾਈ
ਖੇਡ ਕੇ ਮਜ਼ੇ ਆ ਗਏ।
ਮਜ਼ੇ ਆ ਗਏ ਆ?
ਹਾਂਜੀ।
ਚਲੋ। ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, welcome to my new vlog. ਲਓ ਜੀ, ਆਪਣਾ ਵਲੌਗ ਅੱਜ ਬਹੁਤ ਹੀ ਮਜ਼ੇਦਾਰ ਹੋਣ ਵਾਲਾ ਵਾ। ਆਪਣੀ ਗੈਂਗ ਸਾਰੀ ਤਿਆਰ ਹੈ ਇੱਧਰ ਖਲੋਤੀ, ਤੇ ਅੱਜ ਅਸੀਂ ਖੇਡਣਾ ਵਾ ਬਾਂਦਰ ਕਿੱਲਾ।
अभी मजा आएगा ना भिड़ू।
ਜਿਹੜੇ ਮਤਲਬ ਕਿ ਜਿਹੜੇ ਨਵੇਂ ਆ ਉਹਨਾਂ ਨੂੰ ਪਤਾ ਨਹੀਂ, ਜਿਹੜੇ ਪੁਰਾਣੇ ਆ ਉਹਨਾਂ ਨੂੰ ਪਤਾ ਹੀ ਆ ਕਿ ਬਾਂਦਰ ਕਿੱਲਾ ਗੇਮ ਕਿੱਦਾਂ ਦੀ ਆ, ਕੀ ਹਿਸਾਬ ਕਿਤਾਬ। ਛਿੱਤਰ ਪਤਾਣ ਹੋਣਾ, ਬਸ ਗੇਮ ਇਹੀ ਆ।
राजा जी अपनी शक्तियों का पूरा इस्तेमाल कर रहे हो, लेकिन लौंडा यहाँ नहीं रुक।
ਹਾਂਜੀ ਹਾਂਜੀ, ਛਿੱਤਰਾਂ ਨਾਲ ਖੇਡਣਾ ਵਾ।
ਛਿੱਤਰਾਂ ਨਾਲ ਖੇਡਣਾ। ਤੇ ਚਲੋ ਜੀ, ਕਰਦੇ ਆ ਆਪਾਂ ਸਟਾਰਟ, ਤੁਹਾਨੂੰ ਦੱਸਦੇ ਆ ਵੀ ਗੇਮ ਕਿੱਦਾਂ ਵਾ, ਕੀ ਰੂਲ ਆ ਗੇਮ ਦੇ, ਤੇ ਤੁਹਾਨੂੰ ਦੱਸਦੇ ਆ ਅੱਗੇ। ਹਾਂ।
हेलो गाइस, कैसे हैं आप लोग? आज हम खेलेंगे बांदर किला। ये देखो, हमने किला गाड़ दिया।
ਉਹ ਭਰਾ, ਪੰਜਾਬੀ।
ਮਾਮਾ, ਤੂੰ ਐ ਪੰਜਾਬੀ ਹਿੰਦੀ ਬੋਲੀ ਜਾਨਾ।
ਤੇ ਆ ਵੇਖੋ ਗਾਇਸ, ਆਪਾਂ ਕਿੱਲਾ ਦੱਬਣ ਦੇ।
गाड़ दिता है।
ਉਹ ਜੋ ਵੀ ਆ।
हेलो गाइस, हमने किला गाड़ दिया है।
ਗੇਮ ਦਾ ਆਪਾਂ ਦੱਸ ਦਿੰਦੇ ਆ ਕਿੱਦਾਂ ਗੇਮ ਖੇਡਣੀ ਆ। ਤੁਸੀਂ ਵੇਖ ਸਕਦੇ, ਕਿੱਲਾ ਇੱਕ ਗੱਡ ਲੈਣਾ ਆਪਾਂ, ਇਹਦੇ ਨਾਲ ਰੱਸੀ ਬੰਨ੍ਹ ਲੈਣੀ ਆ, ਤੇ ਜੇ ਵਾਢੀ ਆਊਗੀ ਤੇ ਆਪਾਂ ਸਾਰਿਆਂ ਨੇ ਛਿੱਤਰ ਆਪਣੇ ਇਕੱਠੇ ਕਰਕੇ ਵਿੱਚ ਰੱਖ ਦੇਣੇ ਆ, ਤੇ ਇੱਕ ਨਾਲ ਰੱਸਾ ਬੰਨ੍ਹ ਦੇਣਾ ਵਾ, ਤੇ ਉਹ ਰੱਸਾ ਫੜ ਕੇ ਆਲੇ ਦੁਆਲੇ ਆਪਾਂ ਛਿੱਤਰ ਕੱਢਣੇ ਆ। ਆਪਾਂ ਟਰਾਈ ਕਰਨਾ ਛਿੱਤਰ ਬਾਹਰ ਕੱਢਣ ਦੀ ਗੋਲੇ ਦੇ ਵਿੱਚੋਂ, ਤੇ ਜਿਹਦੇ ਸਿਰ ਵਾਢੀ ਹੋਊਗੀ ਉਹਨੇ ਕੱਢਣ ਨਹੀਂ ਦੇਣੇ। ਤੇ ਜਦੋਂ ਛਿੱਤਰ ਆਪਾਂ ਕੱਢ ਲਏ ਤੇ ਉਹਨੇ ਭੱਜਣਾ ਵਾ, ਇੱਕ ਇਹਨੂੰ ਥਾਂ ਦਿੱਤਾ ਜਾਊਗਾ ਵੀ ਉਹਨੂੰ ਤੂੰ ਹੱਥ ਲਾਉਣਾ ਵਾ, ਤੇ ਉਹਨੇ ਭੱਜ ਕੇ ਹੱਥ ਲਾਉਣਾ ਵਾ ਉਹਨੂੰ। ਤੇ ਜੇ ਮੰਨ ਲਓ ਨਹੀਂ ਪਹੁੰਚਦਾ ਉੱਥੇ ਤੱਕ, ਉਦੋਂ ਤੱਕ ਉਹਦੇ ਛਿੱਤਰ ਮਾਰੀ ਜਾਣੇ ਆਪਾਂ। ਤੇ ਤੁਸੀਂ ਵੇਖ ਸਕਦੇ, ਤੁਸੀਂ ਵੇਖ ਹੀ ਲੈਣੀ ਗੇਮ, ਤੁਹਾਨੂੰ ਸਮਝ ਲੱਗ ਜਾਣੀ ਸਾਰੀ ਆਪੇ। ਲਓ ਜੀ, ਭਲਵਾਨ ਆਪਣੇ।
ਜਿਹੜਾ ਭਾਵੇਂ ਮੋਟਾ ਬੰਦਾ ਮਰਜੀ ਆ ਜੇ।
रस्सी कहाँ है?
ਓਏ ਭਾਈ, ਓਏ ਤੁਹਾਨੂੰ ਪੈਂਦੀ ਆ।
ਬਹੁਤ ਆ, ਹੁਣ ਕਿੱਥੇ ਪੱਟੀ ਜਾਣੀ ਆ।
ਬੜਾ ਬੜਾ ਬੜਾ। ਹਾਂ, ਨਹੀਂ ਲੈਂਦਿਆ।
ਇਹਦੇ ਨਾਲ ਬਾਅਦ ਵਿੱਚ
ਵਾੜੀ ਕੌਣ ਦਊਗਾ?
ਵਾੜੀ ਕਾਟਾ ਪਾਊਗਾ ਕਿ 10 ਗਿਣਤੀ ਹੈ?
ਹਾਂ ਹਾਂ, ਪਗਾੜਾ ਪਾ ਲਓ, ਫਿਰ ਤੁਹਾਨੂੰ ਲੱਗ ਜੂ ਪਤਾ ਵਾੜੀ ਕਿਹਦੇ ਸਿਰ ਵਾ। ਉਹਨੂੰ ਵੀ ਲਾਓ ਵਿੱਚ ਆ ਵੱਡੇ ਢਿੱਡ ਵਾਲੇ ਨੂੰ।
ਮੁੜ ਕੇ ਮੇਰੀ ਵਾੜੀ ਆ ਜਾ।
ਨਹੀਂ, ਉਹ ਫਿਰ ਪਗਾੜਾ ਪਾ ਲਓ ਪਹਿਲਾਂ।
ਕਿੱਲਾ ਮੈਂ ਬੜੇ ਤਿੰਨ ਜਾਣੇ ਪਾਉਂਦੇ ਆ। ਮੈਂ ਗਿਆ, ਮੈਂ ਗਿਆ।
ਇਹਦੇ ਸਿਰ ਵਾੜੀ ਆ ਜੀ। ਚੱਲ ਮਿਲੇ ਮਿਲੇ ਸਾਥ ਹੀ।
ਨਾਮ ਲਈ ਕੌੜ।
ਉਹ ਮਾਮਾ ਗਿਆ ਤੇ ਉਹਦੇ ਸਿਰ
ਵਾਟੀ ਆਈ ਆ। ਉਹ ਨਹੀਂ, ਚੱਲ ਰਵੀ, ਨਹੀਂ, ਨਹੀਂ। ਆ ਲਓ ਛਿੱਤਰ ਮੇਰੇ ਵੀ ਲੈ ਲਓ। ਆ ਲਓ ਛਿੱਤਰ ਮੇਰੇ ਵੀ ਲੈ ਲਓ।
ਲੈ, ਇੱਕ ਬੰਦਾ ਭੱਜ ਗਿਆ।
ਓ ਗਿਆਨੀ, ਤੇਰੇ ਸਿਰ ਵਾਟੀ ਆ ਜਾ। ਕਿਉਂ ਆ ਜਾ, ਤੇਰੇ ਸਿਰ ਵਾਟੀ ਆ।
ਓ ਆ ਯਾਰ।
ਭਾਜੀ ਅੱਗੇ ਆਂਦੇ ਚੀਜੀ।
ਯਾਰ ਵੀ ਨੇ ਬੋਲੇ, ਜਿਹੜੇ ਮਿਲ ਗਏ ਉਹ ਨਹੀਂ ਪੁੱਗੇ।
ਚੱਲ ਠੀਕ ਆ ਫਿਰ, ਆ ਚੱਲ ਆ। ਮੇਰੇ ਪਜਾਮਾ।
ਧਾਗੇ ਪਾ ਪਾ ਕੇ।
ਕੀ ਰੱਖਣਾ ਆ? ਇੱਧਰ ਰੱਖਣਾ ਵਾ? ਇੱਧਰ ਰੱਖੀਏ ਕਿ ਇੱਧਰ ਰੱਖੀਏ?
ਉਹ ਜ਼ਿਆਦਾ ਦੂਰ ਆ।
ਚਲੋ, ਚਲੋ। ਫੁਰਤੀ ਨਾਲ ਰਹੋ, ਫੁਰਤੀ ਨਾਲ। ਫੁਰਤੀ ਮਾਰੋ, ਫੁਰਤੀ। ਫੁਰਤੀ ਮਾਰੋ, ਫੁਰਤੀ। Good, good. ਬੰਦੇ ਆ ਬਾਂਦਰ ਕਿੱਲਾ ਵਾਲੀ ਨਾ ਜਿਹੜੀ ਗੇਮ ਹੁੰਦੀ, ਫੁਰਤੀ ਵਾਲੀ ਹੁੰਦੀ ਆ। ਖਲਾਰਾ ਪਾ ਦੋ ਚੱਪਲਾਂ ਦਾ, ਆਪੇ ਮੁੱਕ ਜਾਣੀਆਂ। ਏਦਾਂ ਮਾਰੋ, ਜਾਨ ਨਾਲ ਮਾਰੋ ਚੱਪਲਾਂ ਨਾਲ, ਚੱਪਲਾਂ ਉਡਾਓ। ਕੱਢੀ ਜਾਓ, ਜਿਹੜੀ ਇੱਕ ਇੱਕ ਵੀ ਆਉਂਦੀ ਕੱਢੀ ਜਾਓ, ਫੇਰ ਨਿਕਲਣੀਆਂ ਚੱਪਲਾਂ। ਅੜਾਉਂਦੇ ਕਾਹਤੋਂ ਚੱਪਲਾਂ? ਸਾਂਭ ਕੇ ਰੱਖੋ, ਤੇ ਮੁਕਾਉਣੀਆਂ ਹੁੰਦੀਆਂ ਵਾ। ਫੜ ਲਓ, ਫੜ ਲਓ, ਫੜ ਲਓ, ਹੁਣ ਚੱਪਲਾਂ ਫੜ ਲਓ। ਹੁਣ ਨਾ ਚੱਪਲਾਂ ਗਵਾਇਓ ਨਾ, ਚੱਪਲਾਂ ਰੱਖ ਲਓ। ਹੁਣ ਚੱਪਲਾਂ ਗਵਾਇਓ ਨਾ, ਨਾ ਹੱਥ ਵੀ ਨਾ ਲਵਾਇਓ। ਓਏ, ਉਹ ਵਾਲੇ ਨੂੰ ਹੱਥ
ਫੜ ਲਓ, ਫੜ ਲਓ। ਓਏ, ਓਏ, ਕਿੱਲਾ ਮਰਾ ਲਿਆ ਸਾਲੇ ਨੇ। ਕਿੱਲਾ ਮਰਾ ਲਿਆ। ਕੀ ਆਇਆ ਵਾ?
ਆ ਕਿੱਲਾ ਵੱਜ ਗਿਆ।
ਕਿੱਲਾ ਵੱਜ ਗਿਆ। ਆ ਮੁੰਡਾ ਫੱਟੜ ਹੋ ਗਿਆ ਬਾਂਦਰ ਕਿੱਲਾ ਖੇਡਦਿਆਂ। ਬਚਾ ਹੀ ਆ।
ਹੋਣਾ ਹੀ ਹੁਣ ਮੈਂ ਇੱਧਰ ਨੂੰ ਹੋ ਜਾ। ਛਿੱਤਰ ਹੁਣ ਇਹਦੇ ਪੈਂਦੇ ਜਾਣੇ ਆ।
ਆ ਯਾਰ ਕੰਮ।
ਚੱਲ ਚੱਲ, ਆ ਵੀ ਚੱਪਲਾਂ ਮੁਕਾ ਕੇ ਤੇ ਉਹ ਉੱਥੇ ਜਾਣਾ ਈ। ਉਹ ਵਾਲੇ ਵਾਲੇ ਨੂੰ ਉੱਧਰ। ਉਹ ਨਾ ਅੜਾਓ ਨਾ ਚੱਪਲਾਂ, ਅੜਾਓ ਨਾ।
ਅਸੀਂ ਲਾਉਣਾ ਕਿ ਉਹਨੇ?
ਉਹਨੇ ਲਾਉਣਾ ਹੱਥ ਤੇ ਤੂੰ ਚੱਪਲਾਂ ਮਾਰਨੀਆਂ ਵਾ। ਇਹਨੇ ਭੱਜ ਨਾ ਜਾਵੇ ਕਿ ਤੂੰ ਲਾਸਟ ਮੁੱਕ ਗਈਆਂ ਨਾ ਚੱਪਲਾਂ, ਤੇ ਜਦੋਂ ਇਹਨੇ ਰੱਸੀ ਛੱਡਣੀ ਉਦੋਂ ਇਹਦੇ ਦੁਆਲੇ ਚੜ੍ਹ ਜਾਣਾ।
ਆਪਾਂ ਸੇਫਟੀ ਲਈ ਇੱਕ ਆੜੀ ਨਹੀਂ, ਮੈਂ ਗਿਆ ਵਾ ਇੱਕ ਵਾਰੀ।
ਇੱਕ ਅੱਧੀ ਮਾਰ ਕੇ ਚੱਪਲ ਸੁੱਟੋ ਤੇ ਵਿੱਚੋਂ ਕੱਢੋ ਵੀ। ਭਾਰੀ ਚੱਪਲ ਮਾਰ ਕੇ ਕੱਢੋ।
ਆਹ ਪਾੜੀ।
ਜਿਹੜੀ ਤੇ ਮੈਂ ਤੋੜਦਾ, ਰੁਕ ਜਾ।
ਜਾਨ ਨਾ ਮਾਰੋ, ਜਾਨ ਨਾ ਮਾਰ ਕੇ ਚੱਪਲਾਂ ਚੱਪਲ ਉਡਾ ਦੋ। ਓਯੋ, ਦੋ ਰਹਿ ਗਈਆਂ ਈ।
ਪੈਰੀਂ ਨਹੀਂ ਪਾਉਣੀਆਂ।
ਨਾ, ਪੈਰ ਵੀ ਨਹੀਂ ਰੱਖਣਾ। ਹੁਣ ਦੋ ਕੁ ਜਣੇ ਅੱਗੇ ਚੱਲ ਜਾਓ, ਉਹ ਵਾਲੇ ਨੂੰ ਹੱਥ ਲਾਉਣਾ।
ਤਿੰਨ ਛਿੱਤਰ ਇਕੱਠੇ ਹੀ।
ਓਏ ਆ ਕੰਡੇ ਤੋਂ ਯਾਰ, ਉੱਥੋਂ ਜਾ ਕੇ ਕਿੱਲੇ ਤੋਂ ਫੜ ਦਿੰਦਾ, ਕੰਡੇ ਤੋਂ ਫੜ ਰੱਸਾ।
ਓ ਭਾਜੀ, ਤੁਸੀਂ ਮਗਰ ਲਾਓ ਹੁਣ।
ਹੁਣ ਹੱਥ ਨਾ ਲਵਾ ਲੈ, ਦੋ ਰਹਿ ਗਈਆਂ ਵਾ।
ਕੋਈ ਹੱਥ ਜਿਹਨੇ ਲਵਾ ਲਿਆ ਨਾ, ਉਹਦੇ ਛਿੱਤਰ ਹੋ ਜੇ।
ਹੁਣ ਰੱਸੀ ਛੱਡਣ ਲੱਗਾ, ਫੜ ਲਓ ਓਏ, ਓ ਫੜ ਲਓ, ਫੜ ਲਓ।
ਕਿੰਨੇ ਮਾਰਤੀ ਆ? ਚੱਲ ਬਸ, ਰੋਣਾ ਨਹੀਂ, ਬਸ। ਚੱਲ ਕੋਈ ਨਹੀਂ, ਕੋਈ ਨਹੀਂ। ਚੱਲ ਸੌਰੀ ਮੰਗ ਲੈ, ਸੌਰੀ ਮੰਗ ਲੈ। ਚੱਲ ਬਸ, ਬਸ। ਓ ਮੁੰਡਾ ਰਵਾਤਾ ਤੇ। ਚੱਲ ਬਸ, ਚਲੋ, ਚਲੋ।
ਓ ਰੋਣ ਕਾਹਲੀ ਡੈ ਪਿਆ?
ਓ ਛਿੱਤਰ ਬਲੇ ਨੂੰ ਨਹੀਂ ਇਹਨੇ ਫੜਿਆ।
ਓ ਗੱਲ ਸੁਣ ਇੱਧਰ ਆ। ਤੁਸੀਂ ਲਾਜ ਲਾਦਾ ਜ਼ਿਆਦਾ ਕਰਤਾ ਗਰੀਬ ਦਾ।
ਆ ਵਿਚਾਰਾ ਕੰਮ ਓਵਰਲੋਡ ਹੋ ਗਿਆ।
ਉਹ ਬੰਦਾ ਰਵਾ ਕੇ ਤੇ ਘਰ ਭੇਜਤਾ। ਚਲੋ, ਚਲੋ, ਅਗਲੀ ਵਾਰੀ। ਰਹਿ ਗਈਆਂ, ਰਹਿ ਗਈਆਂ ਥੋੜੀਆਂ ਹੀ।
ਯਾਨੀ ਤੂੰ ਥੋੜਾ ਹਟਵਾ ਰਿਹਾ, ਤੂੰ ਹੱਥ ਨਾਲ ਲਵਾ ਲਈ ਫੇਰ।
ਆਹੋ। ਉਹ ਰਹਿ ਗਈ ਇੱਕੋ ਚਵਲ। ਇੱਕੋ ਚਵਲ ਰਹਿ ਗਈ। ਇਹ ਆਓ ਈ। ਓਏ ਭੱਜਣ ਨਾ ਦਿਓ ਇਹਨੂੰ ਹੁਣ। ਓ ਭੱਜਣ ਨਾ ਦਿਓ ਇਹਨੂੰ। ਚੱਲ, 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 ਭੱਜਣ ਨਾ ਦਿਓ।
ਉਧਰੋਂ ਨਿੱਕੇ ਇੱਧਰ ਪਿੱਛੇ ਹੋ ਜਾਣਾ।
ਚਲੋ, ਚਲੋ, ਚਲੋ। ਚਲੋ, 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 ਆਪਣੀ ਗੈਂਗ ਸਾਰੀ ਉਡੀਕਣ ਡਈ ਛਿੱਤਰ ਲੈ ਕੇ। ਅਰਜਨਾ, ਆ ਮੁੰਡੇ ਦੀ ਹੋ ਗਿਆ ਮੂਰਤ। ਆ ਵੇਖ ਲਓ ਮੁੰਡਾ, ਕਿੱਦਾਂ ਦਾ ਫੀਲ ਹੋਣ ਡਿਆ?
ਬਹੁਤ ਵਧੀਆ।
ਮਜ਼ੇ ਆ ਗਏ ਵੀਰ ਹੁਣਾਂ ਨੂੰ ਗਾਇਸ। ਖੇਡ ਕੇ ਮਜ਼ੇ ਆ ਗਏ।
ਮਜ਼ੇ ਆ ਗਏ ਆ?
ਹਾਂਜੀ।
ਚਲੋ। ਲਓ ਜੀ, ਆਪਣੇ ਵਲੌਗ ਦਾ ਹੁੰਦਾ ਵਾ ਇੱਥੇ ਹੀ ਐਂਡ। ਜੇ ਵਧੀਆ ਲੱਗਦਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਬਾਏ। ਬਾਏ।